ਇਹਦੀ ਬਣਾ ਦੇ ਇੱਕ ਲੈ। ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ? ਤੇ ਅੱਜ ਪਹੁੰਚਿਆ ਜੀ ਬਾਈ ਗਿੱਲ ਕੋਲੇ ਆਪਾਂ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਨੂਰੀ ਕਹਿੰਦੇ ਮੇਰੇ ਵੀਰੋ, ਨੂਰੀ ਕਹਿੰਦੇ ਅੱਗ ਅੱਗ ਲੱਗਣੇ।
ਨੂਰੀ। ਜਿਨ੍ਹਾਂ ਦੇ ਕਹਿ ਦਿੰਦੇ ਲੋਕ ਫੈਨ ਆ ਨਾ, ਕਹਿ ਦਿੰਦੇ ਵੀ।
ਤੁਹਾਨੂੰ ਦਿਖਾਇਆ ਬਾਈ ਗਿੱਲ ਵੀ ਪਹੁੰਚ ਚੁੱਕਿਆ ਆ, ਆਹ ਦੇਖੋ ਬਾਈ, ਤੇ ਹੁਣੀ ਆਏ ਸੀ ਬਸ ਅਸੀਂ।
ਹੋਰ ਭਰਾ
ਆਹ ਖੜਾ ਆਪਣਾ ਮੋਟਰਸਾਈਕਲ। ਠੰਡ ਬਹੁਤ ਆ, ਪਰ ਤੁਹਾਨੂੰ ਜਾਨਵਰ ਦਿਖਾਉਣੇ ਸੀ ਅਸੀਂ, ਤੇ ਅੱਜ ਦਿਖਾ ਕੇ ਜਾਵਾਂਗੇ। ਬਾਕੀ ਚੈੱਕ ਕਰਿਓ ਜਾਨਵਰ, ਤੁਹਾਨੂੰ ਪਤਾ ਲੱਗ ਜੂ ਕੁਆਲਿਟੀ ਦੇਖ ਕੇ। ਚਲੋ ਮਿਲਦੇ ਆਂ ਫਿਰ ਜਾਨਵਰਾਂ ਦੇ ਨਾਲ। ਹਾਂਜੀ, ਹੁਣ ਅਸੀਂ ਪਹੁੰਚ ਗਏ, ਹੁਣ ਅਸੀਂ ਆ ਗਏ ਜੀ ਇੱਥੇ ਖੁੱਡਿਆਂ ਕੋਲੇ, ਤੇ ਤੁਹਾਨੂੰ ਸਾਰੇ ਜਾਨਵਰ ਦਿਖਾਵਾਂਗੇ ਹਨਾ।
ਆ ਗਏ ਇਹਨਾਂ ਨੂੰ।
ਤਿੰਨ ਕੁੱਕੜ ਆ ਬਈ ਪੂਰੇ ਚੋਟੀ ਦੇ, ਤਿੰਨੇ ਨੂਰੀ, ਤਿੰਨੇ ਸਕੇ ਭਾਈ। ਤੇ ਬਾਕੀ ਤੁਸੀਂ ਧਰਮੇ ਦੀ ਜ਼ਬਾਨੀ ਸੁਣੋ,
ਹਾਂ ਬਈ ਠੀਕ ਹੈ, ਤਿੰਨ ਦਿਖਾਵਾਂਗੇ ਆਪਾਂ, ਠੀਕ ਹੈ, ਨੂਰੀ ਪੂਰੇ ਬੱਚੇ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਸਾਰਾ ਕੁਝ ਦਿਖਾਵਾਂਗੇ, ਹੌਲੀ ਹੌਲੀ ਦਿਖਾਵਾਂਗੇ ਯਾਰ, ਠੀਕ ਆ।
ਬੱਚੇ ਵੀ ਦਿਖਾਵਾਂਗੇ ਬੱਚੇ।
ਐ ਵੀ ਨਵੇਂ ਨਵਾਂ ਜਿਹਾ ਕੰਮ ਸਟਾਰਟ ਕੀਤਾ ਯਾਰ, ਆਪਾਂ ਕਹਿ ਦਈਏ ਵੀ ਹਜੇ ਆਪਾਂ ਨੂੰ ਘੱਟ ਹਿਸਾਬ ਆ, ਤੇ ਹੌਲੀ ਹੌਲੀ ਆਪਾਂ ਪੀਕ ਤੇ ਲੈ ਕੇ ਜਾਵਾਂਗੇ।
ਹਾਂ, ਕੜਲ ਕਰ ਦਾਂਗੇ, ਕੋਈ ਚੱਕਰ ਨਹੀਂ, ਆਉਣਗੀਆਂ ਵੀਡੀਓਆਂ।
ਤੇ ਹੁਣ ਕਹਿ ਦਿੰਦੇ ਆ ਨਾ ਵਿੱਚ ਵੀ ਇਹ ਨੂਰੀ, ਵਿੱਚ ਕਈਆਂ ਦੇ ਹੁਣ ਕਮੈਂਟ ਆਉਣਗੇ, ਹੁਣ ਮੈਂ ਪਹਿਲਾਂ ਕਹਿ ਦਿੰਦਾ ਵੀ ਇਹ ਨੂਰੀ ਨਹੀਂ ਹੈਗੇ ਬਈ, ਇਹ ਚੀਨੇ ਆ, ਠੀਕ ਹੈ।
ਹਾਂ, ਚੀਨੇ ਆ ਬਾਈ, ਠੀਕ ਹੈ। ਬਾਕੀ ਚੀਨੇ ਕੁੱਕੜਾ ਪਰ ਹਾਂ
ਇਹ ਬਈ ਹੈ ਨੂਰੀ, ਮਾਂ ਸੀ ਜਿਹੜੀ ਉਹ ਨੂਰੀ ਹੈ, ਪਰ ਆਪਾਂ ਮਿਕਸ ਬਲੱਡ ਕੀਤਾ ਹੋਇਆ ਹੈਗਾ ਹਰੀਆਂ ਲੱਤਾਂ ਵਾਲਾ, ਠੀਕ ਹੈ।
ਠੀਕ ਹੈ, ਹਾਂ
ਜਿਹੜਾ ਆਪਾਂ ਮੇਨ ਆਪਾਂ ਆਈ ਵੀਡੀਓ 'ਚ ਅਸਲੀ ਦਾ ਨਾਂ ਲੈਨੇ ਆਂਗੇ, ਉਹ ਕੀਤਾ ਹੋਇਆ ਮੇਨ ਆਪਣਾ, ਤਾਂ ਕਰਕੇ ਇਹ ਚੀਨੇ ਬਣੇ ਨੇ।
ਦੱਸਦੇ ਹੁੰਦੇ ਆ ਨਾ ਮੇਨ। ਤੇ ਬਾਕੀ ਬਾਈ ਮਾੜਾ ਮੋਟਾ ਚਲੋ ਇੰਨਾ ਕਿ ਤੁਸੀਂ ਦੇਖ ਲਿਆ ਕਰੋ ਨਾ, ਹਿਸਾਬ ਲਾ ਲਿਆ ਕਰੋ ਵੀ ਬੰਦੇ ਕਹਿਣਾ ਕੀ ਚਾਹੁੰਦੇ। ਇਹਨਾਂ ਦਾ ਨਾਮ ਨੂਰੀ ਆ ਬਾਈ, ਊਂ ਰੰਗ ਮਾੜਾ ਮੋਟਾ ਚੀਨਾ ਆ। ਬਾਕੀ ਜਾਨਵਰਾਂ ਦੀ ਕੁਆਲਿਟੀ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਜੂ ਹਨਾ।
ਹਾਂ
ਸੋ ਹਾਂਜੀ ਮੇਰੇ ਵੀਰੋ, ਆ ਆ ਜੀ ਪਹਿਲਾ ਨੂਰੀ ਕੁੱਕੜ ਹਨਾ। ਜਿਵੇਂ ਤੁਹਾਨੂੰ ਦੱਸਿਆ ਸੀ ਬਾਈ ਗਿੱਲ ਵਾਲੇ ਨੂਰੀ ਦਿਖਾਵਾਂਗੇ, ਤੇ ਬਾਈ ਨੂਰੀ ਨਾਮ ਨੂੰ ਤੁਸੀਂ ਕਰਿਓ ਥੋੜਾ ਇਗਨੋਰ, ਚੀਨਾ ਬਸ ਚੀਨਾ ਕਿਹਾ ਨਹੀਂ ਜਾਂਦਾ, ਨੂਰੀ ਨਾਮ ਪੱਕੇ ਪਏ ਇਹਨਾਂ ਦੇ। ਪਹਿਲਾਂ ਤਾਂ ਬਾਈ ਤੁਸੀਂ ਨੇੜੇ ਆ ਕੇ ਨਾ ਮਾੜਾ ਜਿਹਾ ਜਾਨਵਰ ਚੈੱਕ ਕਰੋ। ਕੁੱਕੜ ਦਾ ਮੂੰਹ ਦੇਖੋ ਬਾਈ, ਪਹਿਲਾਂ ਤਾਂ ਮੋਟੇ ਚਿਹਰੇ ਦਾ ਜਾਨਵਰ ਆ ਬਾਈ। ਹਲੇ ਨਾ ਇਹ ਸਾਰਾ ਚੌਦਾਂ ਮਹੀਨਿਆਂ ਦਾ ਪੱਠਾ ਹੈ, ਤੇ ਬਾਕੀ ਵਜੂਦ ਤੁਹਾਡੇ ਸਾਹਮਣੇ ਆ। ਮੇਰੇ ਖਿਆਲ 'ਚ ਬਾਈ ਚਾਰ ਕਿਲੋ ਵਜਨ ਹੋਊ ਪੱਠੇ 'ਚ, ਜਮਾ ਤਿਆਰ ਪੱਠਾ ਬਾਈ। ਤਖਤੀ ਦੇਖੋ ਜਾਨਵਰ ਦੀ ਹਨਾ। ਲੋਕ ਕਹਿੰਦੇ ਗਿੱਠ ਲਾ ਕੇ, ਗਿੱਠ ਤਾਂ ਬਹੁਤ ਲੰਬੇ ਹੁੰਦੇ ਆ ਬਾਈ ਹਨਾ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਹ ਦੇਖੋ ਬਾਈ, ਸਾਰਾ ਜਾਨਵਰ ਚੈੱਕ ਕਰ ਲਓ ਤੁਸੀਂ ਨੂਰੀ। ਤੇ ਬਾਕੀ ਬਾਈ ਤੁਹਾਨੂੰ ਇਹਦੇ ਹਿਸਟਰੀ ਬਾਰੇ ਦੱਸਦੇ ਆ ਬਾਈ। ਇਹ ਬਾਈ ਗਿੱਲ ਨੂੰ,
ਮੁਰਗਾ ਦਿੱਤਾ ਸੀ ਆਪਣੇ ਬੱਚਿਆਂ ਖਾਤਰ ਆਪਾਂ ਨੂੰ ਕਿਸੇ ਨੇ, ਤੇ ਉਦੋਂ ਬਾਅਦ ਫਿਰ ਆਪਾਂ ਆਪਦੇ ਆਹ ਮਿਹਨਤ ਕਰਕੇ ਮੁਰਗੀਆਂ ਲਾ ਲਾ ਕੇ ਫਿਰ ਆਪਾਂ ਨਸਲ ਤਿਆਰ ਕੀਤੀ ਹੈਗੀ।
ਹਾਂਜੀ ਇਹ ਹਾਂ ਇਹ ਬਾਈ ਇਹ ਬਾਈ ਕੋਈ ਅੱਜ ਕੱਲ੍ਹ ਚ ਨਹੀਂ ਬਣੇ। ਮੰਨ ਲਓ ਵੀ ਮੁਰਗਾ ਲਿਆਤੇ ਨੂੰ ਬਾਈ ਸੱਤ ਅੱਠ ਸਾਲ ਹੋ ਗਏ, ਤੇ ਉਦੋਂ ਬਾਅਦ ਚ ਮੁਰਗੀਆਂ ਲਾਈਆਂ ਨਾ ਬਾਈ, ਬੰਦਿਆਂ ਤੋਂ ਪੈਸੇ ਲਾ ਕੇ ਵੀ ਲੈਤੇ ਜਾਨਵਰ, ਤੇ ਚੰਗੇ ਬੰਦਿਆਂ ਨੇ, ਜਿਹੜੇ ਬੰਦੇ ਮਿੱਤਰਤਾ ਹੁੰਦੇ ਆ ਉਹ ਵੀ ਦਿੰਦੇ ਆ।
ਹਾਂ,
ਬਾਈ ਨੇ ਆਪਾਂ ਨੂੰ ਬਹੁਤ ਜਾਨਵਰ ਦਿੱਤੇ ਆ ਨਾ, ਗਿਫਟ ਕਰੇ ਆ। ਜਿਹੜੀ ਹਰੀਆਂ ਲੱਤਾਂ ਵਾਲੀ ਨਸਲ ਆ ਬਾਈ, ਬਾਈ ਨੇ ਸਾਂਭ ਕੇ ਰੱਖੀ ਸੀ ਗਿੱਲ ਨੇ। ਚਲੋ ਆਪਾਂ ਅੱਗੇ ਬਰੀਡਿੰਗ ਕਰਾਈ ਜਾਂਦੇ ਆ। ਤੇ ਇਹ ਸੀ ਬਾਈ ਪਹਿਲਾ ਨੂਰੀ ਕੁੱਕੜ। ਸੋ ਹਾਂਜੀ ਮੇਰੇ ਵੀਰੋ, ਹੁਣ ਤੁਹਾਨੂੰ ਦਿਖਾਵਾਂਗੇ ਜੀ ਦੂਜਾ ਕੁੱਕੜ ਨੂਰੀ, ਉਹਦਾ ਸਕਾ ਭਾਈ। ਤੇ ਇਹਦੀ ਪਹਿਲਾਂ ਬਾਈ ਜਾਨਵਰ ਦਾ ਫੇਸ ਚੈੱਕ ਕਰੋ, ਪੈਰਟ ਨੋਜ਼ ਹਨਾ ਬਾਈ, ਨੋਕ ਦੇਖੋ ਕਿੱਡੀ ਚੰਗੀ ਹੈ, ਜਮਾ ਏਡੀ ਕੁ ਨੋਕ ਹੈ ਨਾ ਬਾਈ, ਮੋਟੀ ਪੂਰੀ ਹੈ ਨਾ, ਗੁੱਠੇ ਜਿੱਡੀ, ਤੇ ਅੱਖਾਂ ਡੂੰਘੀਆਂ। ਬਾਕੀ ਬਾਈ ਜਾਨਵਰ ਦਾ ਇਕੱਲਾ ਚਿਹਰਾ ਹੀ ਦੱਸੀ ਜਾਂਦਾ ਨਾ ਵੀ ਮੇਰੇ ਚ ਅਸਾਲਤ ਹੈ। ਬਾਕੀ ਧੌਣ ਬਾਈ ਛੋਟੀ ਹਨਾ, ਆਹ ਦੇਖੋ ਬਾਈ ਚਾਰ ਉਂਗਲਾਂ ਵੀ ਨਹੀਂ ਪੂਰੀਆਂ ਹਨਾ, ਇੰਨੀ ਛੋਟੀ ਧੌਣ ਹੈ, ਬਹੁਤ ਛੋਟੀ। ਇਹਦਾ ਬਾਈ ਫਾਇਦਾ ਇਹ ਆ ਵੀ ਇਹਦੇ ਸੱਟ ਨਹੀਂ ਆਊਗੀ, ਕਿੰਨੀ ਕੁੱਟੀ ਜਾਵੇ ਇਹਦੀ ਉਨੀ ਸੱਟ ਨਹੀਂ ਆਉਣੀ। ਲੰਬੀ ਧੌਣ ਵਾਲਾ ਕੁੱਕੜ ਉੱਡ ਜਾਂਦਾ ਹਨਾ। ਤੇ ਬਾਕੀ ਬਾਈ ਉੱਡਣ ਲੱਡਣ ਵਾਲਾ ਤਾਂ ਵਹਿਮ ਹੀ ਕੱਢ ਦੋ ਨਾ, ਜਦੋਂ ਬੰਦੇ ਨੇ ਯਾਰ ਬਾਈ ਛੇ ਸੱਤ ਸਾਲ ਮੱਥਾ ਮਾਰ ਰੱਖਿਆ ਨਾ, ਫੇਰ ਤਾਂ ਕਿਵੇਂ ਭੱਜਣਗੇ ਨਾ। ਬਾਕੀ ਖਰਚੇ ਕਰੀ ਜਾਂਦੇ ਆ, ਦਿਨ ਦੀ ਬਾਈ ਡੇਢ ਸੌ ਰੁਪਇਆ ਕੁੱਕੜ ਖਾ ਜਾਂਦਾ ਸਹੀ, ਜਿਹੜੇ ਬੰਦੇ ਨੇ ਸਾਂਭਣਾ ਹਨਾ। ਤੇ ਉਹ ਬਾਈ ਹੁਣ ਬੰਦੇ ਕਹਿਣਗੇ ਵੀ ਯਾਰ ਕੀ ਖਾਂਦਾ ਬਾਈ, ਉਹ ਕਦੇ ਫੋਨ ਕਰਿਓ ਤੁਹਾਨੂੰ ਫੇਰ ਦੱਸਾਂਗੇ ਹਨਾ। ਤੇ ਚੈੱਕ ਕਰੋ ਬਾਈ ਹਨਾ, ਗਿਆ ਸੀ ਗਰਮੀਆਂ 'ਚ, ਮੂਰਲੇ ਮੁਰਗੇ ਨੂੰ ਬਈ ਇਹਨੇ ਦਾਬੂ ਕਰਕੇ ਭਜਾਤਾ ਸੀ, ਕਾਣਾ ਕੀਤਾ ਨਾਲੇ ਤਾਂ ਨਾਲੇ ਉਹਨੂੰ ਦਾਬੂ ਕਰਕੇ ਡੱਕਰਿਆ ਤੇ ਬਹੁਤ ਵਧੀਆ ਨਾਮ ਬਣਾਇਆ ਬਈ ਹਨਾ ਉਦੋਂ ਇਹ ਜਾਨਵਰ ਨੇ। ਸਾਨੂੰ ਮਾਣ ਆ ਬਈ ਇਹ ਨੂਰੀ ਨਸਲ ਤੇ ਤਾਂ ਸਾਨੂੰ ਮੰਨ ਲਓ ਵੀ ਇੰਨਾ ਪਤਾ ਸਾਨੂੰ ਇਹਦਾ ਵੀ ਜਿੱਥੇ ਮਰਜ਼ੀ ਡਾ ਲਓ, ਗਰਮੀ ਤਾਂ ਕਿੰਨਾ ਹੀ ਡਾਊਂ ਆ ਜੇ, ਇਹਨਾਂ ਨੇ ਜਾਣਾ ਨਹੀਂ, ਬੈਠ ਜਾਣਗੇ ਬਈ ਵਿੱਚ, ਪਰ ਡਾਊਂ 'ਚ ਤੁਰਦੇ ਨਹੀਂ। ਬਾਕੀ ਬਈ ਤੁਸੀਂ ਜਾਨਵਰ ਚੈੱਕ ਕਰ ਸਕਦੇ ਹੋ ਨਾ, ਤਖਤੀ ਦੇਖ ਲਓ, ਥੋੜਾ ਜਿਹਾ ਵੀ ਚੱਕਵੇਂ ਪੁੰਜੇ ਦਾ ਜਾਨਵਰ ਹੈ, ਉਹ ਦੂਜਾ ਪੱਠਾ ਥੋੜਾ ਜਿਹਾ ਨੀਵੇਂ ਪੁੰਜੇ ਦਾ ਸੀ। ਬਾਕੀ ਬਈ ਤੁਸੀਂ ਦੇਖ ਸਕਦੇ ਹੋ ਜਾਨਵਰ। ਤੇ ਹੁਣ ਤੁਹਾਨੂੰ ਬਈ ਤੀਜਾ ਪੱਠਾ ਵੀ ਦਿਖਾਉਣੇ ਆ ਬਸ। ਉਹ ਹਾਂ ਬਈ ਹੁਣ ਕਰੋ ਤੀਜਾ ਨੂਰੀ ਕੁੱਕੜ ਚੈੱਕ। ਤੇ ਆ ਆ ਬਈ ਕਿੱਲੀ ਤਾਜਾ, ਦੇਖੋ ਬਈ ਤਾਜ ਚੈੱਕ ਕਰੋ, ਇਹਨੂੰ ਕਹਿੰਦੇ ਆ ਬਈ ਕਿੱਲੀ ਤਾਜਾ ਹਨਾ। ਤੇ ਥੱਲੇ ਵੀ ਲੂਲ ਲਾਲ ਕੋਈ ਨਾ, ਬਹੁਤ ਸੋਹਣਾ ਸਾਫ਼ ਚਿਹਰੇ ਦਾ ਜਾਨਵਰ ਆ। ਇਹ ਏਡੇ ਛੋਟੇ ਹੋਣੇ ਨਹੀਂ ਇਹ ਜਾਨਵਰ ਬਈ, ਸੱਚੀ ਚੌਦਾਂ ਮਹੀਨਿਆਂ ਦੇ ਪੱਠੇ ਆ ਇਹ। ਤੇ ਤੁਸੀਂ ਉੱਤੋਂ ਵੀ ਦੇਖ ਲਓ ਤਖਤੀ ਬਈ, ਸਭ ਤੋਂ ਲੰਬੀ ਤਖਤੀ ਦਾ ਜਾਨਵਰ ਆ ਇਹ ਇਹਨਾਂ ਦੇ ਵਿੱਚੋਂ। ਥੋੜੇ ਜਿਹੇ ਹਲੇ ਪੱਲੇ ਕੱਚੇ ਆ, ਨਵੇਂ ਕੱਢੂਗਾ ਹੁਣ। ਤੇ ਬਾਕੀ ਬਈ ਤੁਹਾਨੂੰ ਇਹ ਜਾਨਵਰ 'ਚ ਵਜਨ ਵੀ ਬਈ ਹੈਗਾ ਚਾਰ ਕਿਲੋ ਵਾਂਗੂ, ਤੇ ਦੂਜਾ ਥੋੜਾ ਜਿਹਾ ਘੱਟ ਆ। ਬਾਕੀ ਇਹ ਤੁਹਾਨੂੰ ਪਤਾ ਲਾਈ ਨਹੀਂ ਯਾਰ, ਇਹ ਖੁਰਾਕ ਖਾਣ ਤੇ ਹੀ ਹੈ ਇਕੱਲਾ। ਬਾਕੀ ਬਈ ਬਾਈ ਗੱਲ ਸਾਂਭਦਾ ਵੀ ਬਹੁਤ ਆ ਯਾਰ ਹਨਾ, ਸਮਾਈ ਦਾ ਮੁੱਲ ਹੈ। ਤੇ ਹੁਣ ਤੁਹਾਨੂੰ ਦਿਖਾਵਾਂਗੇ ਵੀ ਇਹਨਾਂ ਦੀ ਮਾਂ ਮਾਦੀ ਜਿਹੜੀ ਆਪਣੇ ਕੋਲੇ ਨੂਰੀ ਆਇਆ ਬਈ ਰਾਣੀ ਮੁਰਗੀ ਹਨਾ, ਜਿਹੜੀ ਨੇ ਬਈ ਐਡੇ ਐਡੇ ਸਾਹਣ ਤਿਆਰ ਕਰਤੇ ਨਾ ਆਪਣੇ ਕੋਲੇ। ਅਸੀਂ ਤਾਂ ਬਈ ਧੰਨਵਾਦੀ ਹਨਾ ਇਹ ਮਾਦੀ ਦੇ ਯਾਰ, ਜਿਹਨੇ ਸਾਨੂੰ ਕੁੱਕੜ ਤਿਆਰ ਕਰਕੇ ਦਿੱਤੇ ਐਡੇ ਚੰਗੇ। ਨੇੜੇ ਲਿਆਓ ਮਾੜਾ ਜਿਹਾ ਬਈ, ਫੇਸ ਚੈੱਕ ਕਰੋ। ਦੇਖੋ ਬਈ, ਆਹ ਦੇਖੋ ਅੱਖਾਂ ਡੂੰਗੀਆਂ, ਨੋਕ ਦੇਖੋ ਬਈ ਮਾਦੀ ਦੀ ਹਨਾ, ਮੁਰਗੀਆਂ ਦੇ ਅਕੋਰਡਿੰਗ ਬਹੁਤ ਚੰਗੀ ਆ ਹਨਾ। ਬਾਕੀ ਬਈ ਜਿਹੜੀ ਨੇ ਇੰਨੇ ਚੰਗੇ ਬੱਚੇ ਕੱਢਤੇ ਨਾ, ਉਹ ਆਪ ਕਿੰਨੀ ਕੁ ਚੰਗੀ ਉਹ ਤੁਹਾਨੂੰ ਦੇਖ ਹੀ ਲਓ। ਆਹ ਲੱਤਾਂ ਦੇਖੋ ਬਈ, ਗੋਲ ਨਲੀ ਦੀ ਮੁਰਗੀ ਆ ਬਈ ਇਹ। ਤੇ ਇਹ 'ਚ ਬਈ ਆਹ ਦੇਖੋ, ਇਹ 'ਚ ਬਹੁਤ ਘੱਟ ਰੰਗ ਆ ਬਈ ਚੀਨਾ ਹਨਾ, ਉਹਨਾਂ 'ਚ ਵੱਧ ਹੈ ਕਿਉਂਕਿ ਉਹਨਾਂ ਵਿੱਚ ਪੀਲਾ ਖੂਨ ਮਿਕਸ ਅਪ ਕਰਤਾ ਥੋੜਾ ਜਿਹਾ ਆਪਾਂ ਉਹਨੂੰ ਬੈਟਰ ਕਰਨ ਵਾਸਤੇ, ਫੋਰ ਬੈਟਰਮੈਂਟ। ਤੇ ਆਹ ਦੇਖੋ ਵੀਰੇ ਮੁਰਗੀ, ਤੇ ਐਨੇ ਬਣਾਇਆ ਬਈ ਆਪਣੇ ਕੋਲੇ ਨੂਰੀ ਹਨਾ। ਇਹਦੀਆਂ ਪੱਠੀਆਂ ਹੀ ਫਿਰਦੀਆਂ ਬਈ, ਪਰ ਆਪਣੇ ਕੋਲੇ ਇਹਦੀਆਂ ਪੱਠੀਆਂ ਨੂਰੀ ਨਹੀਂ ਹੈਗੀਆਂ, ਪੀਲੀਆਂ ਪੱਠੀਆਂ ਨੇ, ਉਹ ਬਾਪ ਤੇ ਗਈਆਂ ਹੋਈਆਂ ਹਨਾ। ਤੇ ਊਂ ਬਈ ਇਹ ਪੱਠੇ ਜਿਹੜੇ ਕੱਢਦੀ ਆ, ਅਕਸਰ ਆਪਦੇ ਦੀ ਕੱਢਦੀ ਅਸੀਂ ਕਾਲੇ ਕੁੱਕੜਾਂ ਨਾਲ, ਪੀਲਿਆਂ ਨਾਲ ਹਨਾ ਬਈ, ਤੇ ਪਿਓਰ ਲਾਲ ਜਮਾ ਜਿਹੜੇ ਹੁੰਦੇ ਆ ਨਾ ਪੂਰੇ ਪੀਲੇ, ਪੱਕੇ ਪੀਲਿਆਂ ਨਾਲ ਵੀ ਕਢਾ ਕੇ ਦੇਖ ਲਏ ਬਈ, ਇਹਨੇ ਬੱਚੇ ਚਿੱਟੇ ਹੀ ਕੱਢੇ ਆ ਹੁਣ ਤੱਕ। ਤੁਹਾਨੂੰ ਇਹਦੇ ਛੋਟੇ ਬੱਚੇ ਵੀ ਦਿਖਾਵਾਂਗੇ ਬਈ ਤੁਹਾਨੂੰ ਇੱਕ ਦੋ। ਤੇ ਬਾਕੀ ਦੇਖੋ ਬਈ ਮੁਰਗੀਆਂ ਨਾ, ਕਰੋ ਕੁਆਲਿਟੀ ਚੈੱਕ, ਕਮੈਂਟ ਜ਼ਰੂਰ ਕਰਿਓ ਹਨਾ ਬਈ ਤੁਹਾਨੂੰ ਕਿੱਦਾਂ ਲੱਗੇ ਜਾਨਵਰ। ਤੇ ਬਾਕੀ ਤੁਹਾਨੂੰ ਉਹਨਾਂ ਦੇ ਬੱਚੇ ਦਿਖਾਵਾਂਗੇ ਵੀ ਜਿਹੜੇ ਹੋਣ ਵਾਲੀ ਬਰੀਡਿੰਗ ਆਹ ਛੋਟੇ ਛੋਟੇ ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੇ ਫਿਰਦੇ ਆ। ਹਾਂਜੀ ਬਈ ਤੁਹਾਨੂੰ ਉਹ ਨੂਰੀਆਂ ਦੇ ਛੋਟੇ ਭੈਣ ਭਾਈ ਦਿਖਾਉਣੇ ਆ ਨਾ। ਪਹਿਲਾਂ ਤਾਂ ਬਈ ਤੁਸੀਂ ਕੁਦਰਤ ਦੀ ਗੱਲ ਦੇਖੋ, ਕਾਲੀ ਪੱਠੀ, ਕਾਲੀ ਪੱਠੀ ਬਣੀ ਆ ਬਾਈ ਨੂਰੀਆਂ ਚੋਂ ਹਨਾ, ਬਹੁਤ ਕਮਾਲ ਆ ਨਾ ਬਾਈ। ਦੇਖੋ ਨਾ ਮੁਰਗੀ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਪੱਠੇ ਉਹ ਚਿੱਟੇ ਕੱਢੂ ਬਾਈ, ਪੱਠਾ ਉਹਨੇ ਨੂਰੀ ਕੱਢਿਆ, ਬਾਪ ਇਹਨਾਂ ਦਾ ਕਾਲਾ ਸੀ, ਪੱਠਾ ਜਮਾ ਨੂਰੀ ਕੱਢੂ, ਪਿਓਰ ਪਿਓਰ ਨੂਰੀ ਜਮਾ ਉਹਨਾਂ ਵਰਗਾ ਹਨਾ, ਤੇ ਪੱਠੀ ਜਮਾ ਕਾਲੀ ਬਾਈ ਹਨਾ। ਦੇਖ ਲਓ ਬਾਈ, ਐ ਐ ਕੋਈ ਬੰਦਾ ਕਹਿੰਦਾ ਨਹੀਂ ਵੀ ਉਹਦੀ ਧੀ ਆ। ਤੇ ਬਾਕੀ ਲੱਤਾਂ ਦੇਖੋ ਬਾਈ ਕਿੱਥੇ ਲਾ ਲੀਆਂ ਹਨਾ, ਤੁਹਾਡੇ ਸਾਹਮਣੇ ਆ ਬਾਈ ਕੁਆਲਿਟੀ ਹਨਾ। ਤੇ ਆ ਬਾਕੀ ਹਰੀਆਂ ਲੱਤਾਂ 'ਚ ਬਾਈ ਦੇਖ ਲਓ ਯਾਰ, ਪੀਲੀਆਂ ਲੱਤਾਂ ਵਾਲੇ ਜਾਨਵਰ ਹਰੀਆਂ ਲੱਤਾਂ ਦੇ ਹੀ ਬਣਾ ਦਿੰਦੇ ਆ। ਫੇਵਰੇਟ ਆਪਣਾ ਹਰੀਆਂ ਲੱਤਾਂ ਵਾਲਾ ਬਲੱਡ ਤਾਂ ਆਪਾਂ ਨੂੰ ਟੱਕਰਦਾ ਹੀ ਰਹਿੰਦਾ ਹਨਾ। ਤੇ ਬਾਕੀ ਪੱਠਾ ਚੈੱਕ ਕਰੋ ਬਾਈ ਨੇੜੇ ਤੋਂ ਆ ਕੇ, ਹਲੇ ਬਾਈ ਇਹ ਚਾਰ ਕੁ ਮਹੀਨਿਆਂ ਦੇ ਹੋਣਗੇ। ਤੇ ਗਰੋਥ ਬਾਈ ਇਹਨਾਂ ਦੀ ਕਾਰਨ ਹੈਗਾ ਰੂੜੀ, ਰੂੜੀ ਤੇ ਫਿਰਦੇ ਰਹਿੰਦੇ ਬਾਈ ਸਾਰਾ ਦਿਨ ਹਨਾ ਖੁੱਲੇ, ਤਾਂ ਕਰਕੇ ਇਹਨਾਂ ਦੀ ਸੋਹਣੀ ਗਰੋਥ ਹੋ ਰਹੀ ਹੈ। ਵਾਹਿਗੁਰੂ ਮਿਹਰ ਕਰੇ ਐਦਾਂ ਹੀ ਗਰੋਥ ਕਰਦੇ ਰਹਿਣ। ਤੇ ਦੇਖੋ ਬਾਈ ਬੱਚਾ, ਬਾਕੀ ਬਾਈ ਕੋਈ ਸੇਲ ਨਹੀਂ ਹੈਗਾ ਇਹਨਾਂ ਚੋਂ ਜਾਨਵਰ ਹਨਾ, ਨਾ ਆਪਾਂ ਸੇਲ ਕਰੀਏ ਤੇ ਨਾ ਹੀ ਹਲੇ ਕਰਨੇ ਆ ਬਾਈ, ਜਦੋਂ ਹੋਏ ਆਪਾਂ ਤੁਹਾਨੂੰ ਮੈਸੇਜ ਕਰ ਦਾਂਗੇ। ਤੇ ਬਾਕੀ ਚੈੱਕ ਕਰ ਸਕਦੇ ਹੋ ਵੀਰੇ ਤੁਸੀਂ ਜਾਨਵਰ।
ਵੀਰੋ ਤੁਹਾਨੂੰ ਜਿਵੇਂ ਸ਼ੌਂਕ ਕਰਾਇਆ ਹਨਾ, ਤੁਹਾਨੂੰ ਚੰਗੇ ਲੱਗੇ ਹੋਣਗੇ ਜਾਨਵਰ। ਤੇ ਬਾਕੀ ਜੇ ਜਿਹੜੇ ਜਿਹੜੇ ਭਰਾਵਾਂ ਨੂੰ ਬਈ ਚੰਗੇ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਹਨਾ। ਤੇ ਬਾਕੀ ਵੀਰੇ ਜੇ ਵੀਡੀਓ 'ਚ ਕੋਈ ਕਮੀ ਲੱਗੇ ਹਨਾ ਤੁਹਾਨੂੰ ਵੀ ਇਦਾਂ ਬਣਾਓ, ਤੁਸੀਂ ਵੀ ਕਮੈਂਟ ਕਰ ਦਿਆ ਕਰੋ ਹਨਾ, ਅਸੀਂ ਸਾਰਿਆਂ ਦੇ ਕਮੈਂਟ ਪੜ੍ਹਦੇ ਹੁੰਦੇ ਆ ਬਾਈ। ਬਾਕੀ ਥੋੜਾ ਜਿਹਾ ਹਲੇ ਨਵਾਂ ਨਵਾਂ ਸਿੱਖਿਆ ਯਾਰ, ਥੋੜੀ ਜਿਹੀ ਨਾ ਵੱਲ ਘੱਟ ਆ ਸਾਨੂੰ। ਬਾਕੀ ਕੋਈ ਚੱਕਰ ਨਹੀਂ ਵੀਰੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ ਕਰਿਓ ਵੀਰੇ। ਆਇਆ ਆਪਣਾ ਬਾਈ ਗਿੱਲ ਹਨਾ, ਤੁਹਾਨੂੰ ਅੱਜ ਮਿਲਵਾਤਾ। ਇਦਾਂ ਹੀ ਬਈ ਆਪਣੇ ਸਾਰੇ ਭਰਾਵਾਂ ਨਾਲ ਤੁਹਾਨੂੰ ਮਿਲਵਾਉਂਦੇ ਰਹਾਂਗੇ। ਬਾਕੀ ਧੰਨਵਾਦ ਵੀਰੇ।